ਪੰਤਾਲੀ ਸਾਲ ਮੈਨੂੰ ਬੈਠੇ ਨੂੰ ਹੋ ਗਿਆ,
ਜੀ।
ਪਰ ਮੈਂ ਤੋਂ ਬੋਲਿਆ ਨਹੀਂ ਜਾਂਦਾ ਹੁਣ। ਮੈਂ ਇੱਕ ਗਰੀਬ ਆਦਮੀ ਹਾਂ।
ਤੁਹਾਡੇ ਪਰਿਵਾਰ 'ਚ ਕਿੰਨੇ ਮੈਂਬਰ ਨੇ?
ਮੇਰਾ ਕਮਾਈ ਦਾ ਸਾਧਨ ਇਹੀ ਹੈ। ਮੈਂ ਇੱਕ ਬਿਮਾਰ ਆਦਮੀ ਹਾਂ,
ਜੀ।
ਅਧਰੰਗ ਹੋਇਆ ਹੋਇਆ, ਮੈਂ ਦਵਾਈ ਕਰਨ ਵੀ ਤੰਗ ਹਾਂ।
ਮੰਨ ਕੇ ਬੇਨਤੀ ਹੈ ਜੀ, ਮੇਰੇ ਬੱਚੇ ਵੀ ਹੈ ਨਹੀਂ ਗੇ, ਪੁੱਤ ਦੋਨੇ ਖਤਮ ਹੋ ਗਏ, ਬੰਦਾ ਵੀ ਖਤਮ ਹੋ ਗਿਆ। ਮੈਂ ਪੋਤੇ ਪਾਲਦੀ ਹਾਂ, ਪੰਜ ਜੀਆਂ ਸੀ। ਹਾਂਜੀ, ਪੰਜ, ਅਸੀਂ ਪੰਜ ਜੀ ਰੋਟੀ ਇੱਥੋਂ ਹੀ ਖਾਂਦੇ ਹਾਂ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਬਸ ਇਹੀ ਬੇਨਤੀ ਆ ਸਾਡੀ, ਅਸੀਂ ਦੁਕਾਨਾਂ ਇੱਥੇ ਹੀ ਰਹਿ ਜਾਣ ਸਾਡੀ।
ਲਗਭਗ ਦੋ ਹਜ਼ਾਰ ਤੋਂ ਜ਼ਿਆਦਾ ਜਿਹੜੇ ਲੋਕ ਨੇ ਉਹ ਆਰਥਿਕ ਤੌਰ ਤੇ ਉਹਨਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ, ਕਿਉਂਕਿ ਜਿਹੜਾ ਇਹ ਮਾਮਲਾ ਉਹ ਇਹ ਆ ਕਿ ਜਿਹੜੇ ਇਹ ਲੱਗੇ ਹੋਏ ਨੇ ਇਹਨਾਂ ਨੂੰ ਚੁਕਾਉਣ ਦੀ ਗੱਲ ਹੋ ਰਹੀ ਹੈ, ਯਾਨੀ ਕਿ ਇਹ ਆਖਿਆ ਜਾ ਰਿਹਾ ਕਿ ਇਹ ਨਜਾਇਜ਼ ਕਬਜ਼ਾ ਹੈ। ਜਿਹੜੇ ਪਹਿਲਾਂ ਸੂਬਾ ਪ੍ਰਧਾਨ ਹੁੰਦੇ ਸੀ ਬਹੁਜਨ ਸਮਾਜ ਪਾਰਟੀ ਦੇ ਜਸਵੀਰ ਸਿੰਘ ਗੜ੍ਹੀ ਜੀ, ਉਹ ਹੁਣ ਐੱਸ ਸੀ ਕਮਿਸ਼ਨ ਦੇ ਚੇਅਰਮੈਨ ਨੇ ਤੇ ਉਹ ਇਸ ਮੁੱਦੇ ਨੂੰ ਚੱਕ ਸਕਦੇ ਨੇ, ਕਿਉਂਕਿ ਇੱਧਰ ਦੇ ਜਿਹੜੇ ਲੋਕ ਨੇ ਉਹ ਜ਼ਿਆਦਾਤਰ ਐੱਸ ਸੀ ਕੈਟਾਗਰੀ ਨੂੰ ਬਿਲੋਂਗ ਕਰਦੇ ਨੇ, ਗਰੀਬ ਘਰਾਂ ਤੋਂ ਬਿਲੋਂਗ ਕਰਦੇ ਨੇ। ਮੈਂ ਹਾਂ ਹਰਸ਼ਦੀਪ ਸਿੰਘ ਮਹਿਦੂਦਾ, Desh Duniya ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਇਸ ਵਕਤ ਅਸੀਂ ਖੜੇ ਹਾਂ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦੇ ਬਿਲਕੁਲ ਸਾਹਮਣੇ। ਮੇਰੇ ਨਾਲ ਕੁਝ ਲੋਕ ਨੇ ਜਿਹੜੇ ਕਿ ਇੱਥੋਂ ਦੇ ਜਿਹੜੇ ਖੋਖੇ ਨੇ, ਜੋ ਕਿ ਸੌ ਤੋਂ ਜ਼ਿਆਦਾ ਦੀ ਗਿਣਤੀ ਦੇ ਲਗਭਗ ਨੇ, ਉਹ ਇਹ ਖੋਖੇ ਦੁਕਾਨਾਂ ਨੂੰ ਚਲਾਉਂਦੇ ਨੇ। ਤੇ ਜੇਕਰ ਅਸੀਂ ਇੱਕ ਦੁਕਾਨ ਨੂੰ ਲਈਏ ਜਾਂ ਖੋਖੇ ਨੂੰ ਲਈਏ ਤਾਂ ਉਸ ਦੇ ਵਿੱਚ ਜੇਕਰ ਉਦਾਹਰਨ ਦੇ ਤੌਰ ਤੇ ਚਾਰ ਲੋਕ ਲਈਏ ਤਾਂ ਲਗਭਗ ਦੋ ਹਜ਼ਾਰ ਤੋਂ ਜ਼ਿਆਦਾ ਜਿਹੜੇ ਲੋਕ ਨੇ ਉਹ ਆਰਥਿਕ ਤੌਰ ਤੇ ਉਹਨਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ, ਕਿਉਂਕਿ ਜਿਹੜਾ ਇਹ ਮਾਮਲਾ ਉਹ ਇਹ ਆ ਕਿ ਜਿਹੜੇ ਇਹ ਲੱਗੇ ਹੋਏ ਨੇ ਇਹਨਾਂ ਨੂੰ ਚੁਕਾਉਣ ਦੀ ਗੱਲ ਹੋ ਰਹੀ ਹੈ, ਯਾਨੀ ਕਿ ਇਹ ਆਖਿਆ ਜਾ ਰਿਹਾ ਕਿ ਇਹ ਨਜਾਇਜ਼ ਕਬਜ਼ਾ। ਇਸ ਦੇ ਬਾਰੇ ਜਿਹੜੀ ਪੂਰੀ ਜਾਣਕਾਰੀ ਆ ਉਹ ਅਸੀਂ ਲਵਾਂਗੇ ਇਹਨਾਂ ਕੋਲੋਂ ਜਿਹੜੇ ਇੱਥੇ ਦੇ ਲੋਕ ਮੌਜੂਦ ਨੇ। ਤੇ ਅਸੀਂ ਦੱਸ ਦਿੰਦੇ ਹਾਂ ਕਿ ਜਿਹੜੇ ਪਹਿਲਾਂ ਸੂਬਾ ਪ੍ਰਧਾਨ ਹੁੰਦੇ ਸੀ ਬਹੁਜਨ ਸਮਾਜ ਪਾਰਟੀ ਦੇ ਜਸਵੀਰ ਸਿੰਘ ਗੜ੍ਹੀ ਜੀ, ਉਹ ਹੁਣ ਐੱਸ ਸੀ ਕਮਿਸ਼ਨ ਦੇ ਚੇਅਰਮੈਨ ਨੇ ਤੇ ਉਹ ਇਸ ਮੁੱਦੇ ਨੂੰ ਚੱਕ ਸਕਦੇ ਨੇ, ਕਿਉਂਕਿ ਇੱਧਰ ਦੇ ਜਿਹੜੇ ਲੋਕ ਨੇ ਉਹ ਜ਼ਿਆਦਾਤਰ ਐੱਸ ਸੀ ਕੈਟੇਗਰੀ ਨੂੰ ਬਿਲੋਂਗ ਕਰਦੇ ਨੇ, ਗਰੀਬ ਘਰਾਂ ਤੋਂ ਬਿਲੋਂਗ ਕਰਦੇ ਨੇ। ਉਹ ਇਸ ਮੁੱਦੇ ਨੂੰ ਚੱਕ ਸਕਦੇ ਨੇ, ਪਰ ਉਹਨਾਂ ਵੱਲੋਂ ਕੋਈ ਗਤੀਵਿਧੀ ਸਾਨੂੰ ਹਲੇ ਨਹੀਂ ਦਿਖਾਈ ਦਿੱਤੀ ਆ ਤੇ ਇਹਨਾਂ ਨੇ ਉਹਨਾਂ ਨੂੰ ਮੰਗ ਪੱਤਰ ਵੀ ਦੇਣਾ। ਹੁਣ ਅਸੀਂ ਸਿੱਧਾ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਕੀ ਨਾਮ ਆ ਜੀ?
ਲਖਵੀਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਪੂਰਾ ਮਾਮਲਾ ਕੀ ਹੈ?
ਅਸੀਂ ਜੀ ਇੱਥੇ ਲਗਭਗ ਪੈਂਤੀ ਚਾਲੀ ਸਾਲ ਤੋਂ ਬੈਠੇ ਆਪਦਾ ਰੁਜ਼ਗਾਰ ਕਰ ਰਹੇ ਹਾਂ ਜੀ, ਆਪਦੇ ਬੱਚੇ ਪਾਲ ਰਹੇ ਹਾਂ, ਘਰ ਦਾ ਗੁਜ਼ਾਰਾ ਕਰ ਰਹੇ ਹਾਂ। ਅਤੇ ਸਾਨੂੰ ਹੁਣ ਮਹਿਕਮੇ ਕੰਨੀ, ਨਹਿਰੀ ਵਿਭਾਗ ਕੰਨੀ ਹੁਕਮ ਆ ਗਏ ਵੀ ਇਹ ਦੁਕਾਨਾਂ ਇੱਥੋਂ ਖਾਲੀ ਕਰਕੇ ਹੋਰ ਕਿਤੇ ਜਾਓ ਅਤੇ ਸਾਡੀਆਂ ਜਗ੍ਹਾ ਖਾਲੀ ਕਰਕੇ ਦੇ ਦਿਓ ਵੀ ਅਸੀਂ ਹੁਣ ਉੱਜੜ ਰਹੇ ਹਾਂ ਜੀ ਇੱਥੋਂ। ਅਸੀਂ ਗੜ੍ਹੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਮਹਾਰਾਜ ਸਾਡੀ ਬਾਂਹ ਫੜੀ ਜਾਵੇ, ਸਾਨੂੰ ਬਚਾਇਆ ਜਾਵੇ, ਸਾਡੇ ਬੱਚਿਆਂ ਨੂੰ ਬਚਾਇਆ ਜਾਵੇ। ਅਤੇ ਸਾਡਾ ਮਤਲਬ ਇੱਥੇ ਜੇ ਚਲੇ ਗਏ ਇੱਕ ਵਾਰ ਸਾਨੂੰ ਸਰਕਾਰ ਨੇ ਉਜਾੜਤਾ, ਮੁੜ ਕੇ ਸਾਡੇ ਕੋਲ ਕੋਈ ਹੋਰ ਰੋਟੀ ਰੋਜੀ ਦਾ ਕੋਈ ਸਾਧਨ ਨਹੀਂ, ਕੋਈ ਵਸੀਲਾ ਨਹੀਂ ਹੈਗਾ ਜੀ।
ਤੁਹਾਡਾ ਸਾਥ ਮਤਲਬ ਕਿ ਸਾਰੇ ਦੇ ਰਹੇ ਇੱਧਰ?
ਸਾਡਾ ਸਾ ਸਾਰੀ ਮਾਰਕੀਟ ਸਾਡੇ ਨਾਲ ਆ ਜੀ, ਸਾਰੀ ਮਾਰਕੀਟ ਨੂੰ ਇਹ ਤਕਲੀਫ ਆ ਇਹ ਦੁਕਾਨਾਂ ਉਠਾਉਣ ਦੀ, ਤਾਂ ਸਾਰੇ ਭਾਈਚਾਰਾ ਸਾਡੇ ਨਾਲ ਆ ਜੀ।
ਵੈਸੇ ਕਿ ਇਹ ਕਿਹੜੇ ਕੁ ਸਾਲ ਤੋਂ ਇਹ ਕੰਮ ਚੱਲ ਰਿਹਾ ਇੱਧਰ?
ਇਹ ਲਗਭਗ ਦੋ ਸਾਲਾਂ ਤੋਂ ਜ਼ਿਆਦਾ ਚੱਲ ਪਿਆ ਜੀ, ਦੋ ਹਜ਼ਾਰ ਬਾਈ ਤੋਂ ਇਹ ਜ਼ਿਆਦਾ ਹੋ ਗਿਆ ਜੀ, ਉਦੋਂ ਪਹਿਲਾਂ ਨਹੀਂ ਸੀਗਾ ਇੰਨਾ। ਜਦ ਅਸੀਂ ਬੈਠੇ ਰਹਿੰਦੇ ਸੀਗੇ ਸਾਨੂੰ ਕੋਈ ਕੁਛ ਨਹੀਂ ਸੀ ਕਹਿੰਦਾ। ਅਸੀਂ ਉਦੋਂ ਪਹਿਲਾਂ ਪੈਸੇ ਵੀ ਭਰਦੇ ਸੀਗੇ, ਰੈਂਟ ਵੀ ਦਿੰਦੇ ਸੀ ਗੌਰਮੈਂਟ ਨੂੰ। ਅਸੀਂ ਹੁਣ ਵੀ ਰੈਂਟ ਦੇਣ ਨੂੰ ਤਿਆਰ ਹਾਂ ਜੀ।
ਪਰ ਉਹ ਰੈਂਟ ਹੁਣ ਲੈ ਰਹੀ ਆ?
ਨਹੀਂ, ਗੌਰਮੈਂਟ ਰੈਂਟ ਨਹੀਂ ਲੈ ਰਹੀ ਜੀ। ਉਹ ਕਹਿੰਦੇ ਵੀ ਸਾਨੂੰ ਬਹਾਨਾ ਮਾਰਦੇ ਆ, ਪਤਾ ਨਹੀਂ ਸੱਚ ਆ, ਉਹ ਕਹਿੰਦੇ ਵੀ ਐਨ ਓ ਸੀ ਨਹੀਂ ਦੇ ਰਿਹਾ ਸਾਨੂੰ ਜੰਗਲਾਤ ਮਹਿਕਮਾ। ਜੇ ਜੰਗਲਾਤ ਮਹਿਕਮਾ ਐਨ ਓ ਸੀ ਦੇ ਦੇਵੇ, ਉਹ ਕਹਿੰਦੇ ਵੀ ਤੁਹਾਡੇ ਅਸੀਂ ਪੈਸੇ ਭਰਾ ਲਾਂਗੇ।
ਤੁਹਾਡਾ ਕੀ ਨਾਮ ਆ ਜੀ?
ਰਾਜਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਚਾਹੁੰਦੇ ਹਾਂ ਜੀ, ਇੱਥੇ ਤੀਹ ਪੈਂਤੀ ਸਾਲਾਂ ਤੋਂ ਇਹੀ ਕੰਮ ਕਰ ਰਹੇ ਹਾਂ ਇੱਥੇ, ਸਾਨੂੰ ਇੱਥੋਂ ਨਾ ਉਠਾਇਆ ਜਾਵੇ। ਸਾਡੇ ਕੋਲ ਕਿਸੇ ਜਿੰਨੇ ਵੀ ਖੜ੍ਹੇ ਹਾਂ, ਕੋਈ ਬੰਦਾ ਸਾਡਾ ਕੋਈ ਨੌਕਰੀ 'ਤੇ ਨਹੀਂ ਲੱਗਿਆ ਹੋਇਆ। ਸਾਡਾ ਇੱਥੋਂ ਹੀ ਰੋਜੀ ਰੋਟੀ ਚੱਲ ਰਿਹਾ, ਅਸੀਂ ਇੱਥੋਂ ਹੀ ਬੱਚੇ ਪਾਲ ਰਹੇ ਹਾਂ। ਇਹਦੇ ਵਿੱਚ ਬਜ਼ੁਰਗ ਵੀ ਨੇ, ਮਾਤਾਵਾਂ ਵੀ ਨੇ, ਵਿੱਚ ਵਿਧਵਾ ਵੀ ਨੇ ਬਹੁਤ ਜ਼ਿਆਦਾ।
ਜੇ ਅਸੀਂ ਗਿਣਤੀ ਦੇ ਤੌਰ ਤੇ ਦੇਖੀਏ ਤਾਂ ਬਜ਼ੁਰਗ ਜ਼ਿਆਦਾ ਨੇ ਜਾਂ ਨੌਜਵਾਨ ਵਗੈਰਾ?
ਬਜ਼ੁਰਗ ਵੀ ਕਾਫੀ ਨੇ ਜੀ ਇੱਥੇ। ਹਾਂਜੀ, ਵਿੱਚ ਮਾਤਾਵਾਂ ਵੀ ਬਜ਼ੁਰਗ ਨੇ, ਵਿੱਚ ਸਾਡੇ ਵਰਗੇ ਯੰਗ ਵੀ ਨੇ ਵਿੱਚ ਮਾੜੇ ਮੋਟੇ ਜੀ। ਜਾਣੀ ਦੀ ਨੌਕਰੀ ਸਾਡੇ ਘਰ ਦੇ ਵਿੱਚ ਕੋਈ ਨਹੀਂ ਹੈਗਾ, ਜਿੰਨੇ ਵੀ ਦੁਕਾਨਦਾਰ ਨੇ ਇੱਥੇ।
ਅਪੀਲ ਕੀ ਕਰਨਾ ਚਾਹੁੰਦੇ ਹੋ?
ਅਪੀਲ ਹੈ ਜੀ, ਇਹੀ ਚਾਹੁੰਦੇ ਹਾਂ ਵੀ ਸਾਨੂੰ ਕੋਈ ਇੱਥੇ ਬੈਠੇ ਰਹਿਣ ਦਿਓ, ਕਾਫੀ ਟਾਈਮ ਤੋਂ ਅਸੀਂ ਬੈਠੇ ਹਾਂ। ਇਹੀ ਕਹਿਣਾ ਚਾਹੁੰਦੇ ਹਾਂ ਜੀ।
ਗੁਰਬਖਸ਼ ਕੌਰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਾਮਲੇ?
ਅਸੀਂ ਇਹੀ ਚਾਹੁੰਦੇ ਵੀ ਸਾਡੇ ਭਾਈ ਇੱਥੇ ਰੋਜੀ ਰੋਜੀ ਰੋਟੀ ਸਾਡੀ ਤੇ ਸਾਨੂੰ ਇੱਥੇ ਹੀ ਬੈਠਾ ਰਹਿਣ ਦਿਓ। ਸਾਡੇ ਕਮਾਉਣ ਵਾਲਾ ਕੋਈ ਨਹੀਂ, ਗਰੀਬ ਬੰਦੇ।
ਤੁਹਾਡੇ ਪਰਿਵਾਰ 'ਚ ਕਿੰਨੇ ਕੁ ਮੈਂਬਰ ਨੇ?
ਮੇਰੇ ਪਰਿਵਾਰ 'ਚ ਦੋ ਹੀ ਮੇਰੇ ਮਾਮਾ ਧੀਆਂ ਹੀ ਅਸੀਂ। ਹਾਂਜੀ।
ਹੋਰ ਕੋਈ ਕੰਮਕਾਰ ਮਤਲਬ ਨਹੀਂ ਕਰਦਾ?
ਕੋਈ ਕੰਮ ਕਾਰ ਨਹੀਂ, ਜਿਹੜਾ ਸੌ ਦੋ ਸੌ ਬਣਦੀ ਉਹ ਮੈਂ ਘਰ ਦਾ ਗੁਜ਼ਾਰਾ ਕਰਦੀ।
ਤੁਹਾਡਾ ਕੀ ਨਾਮ ਹੈ ਜੀ?
ਜਸਵੀਰ ਸਿੰਘ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਅੱਗੇ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਡੀ ਅਸੀਂ ਤੀਹ ਪੈਂਤੀ ਸਾਲ ਤੋਂ ਬੈਠੇ ਹਾਂ, ਵੀ ਹੁਣ ਵੀ ਅਸੀਂ ਇਸੇ ਤਰ੍ਹਾਂ ਬੈਠੇ ਰਹੀਏ, ਆਪਦੇ ਬੱਚੇ ਪਾਲੀ ਜਾਈਏ। ਸਾਡਾ ਕੋਈ ਹੋਰ ਸਾਧਨ ਹੈ ਨਹੀਂ ਗਾ ਰੁਜ਼ਗਾਰ ਦਾ। ਹਾਂਜੀ।
ਅ, ਤੁਹਾਡਾ ਕੀ ਨਾਮ ਹੈ ਬਾਬਾ ਜੀ?
ਨਾਮਦੇਵ ਸਿੰਘ ਆ ਜੀ।
ਕੀ ਕਹਿਣਾ ਚਾਹੁੰਦੇ ਹੋ?
ਸਾਡੀ ਬੇਨਤੀ ਇਹ ਹੈ, ਜਸਵੀਰ ਸਿੰਘ ਗੜ੍ਹੀ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਵੀ ਸਾਡਾ ਰੁਜ਼ਗਾਰ ਨਾ ਖੋਇਆ ਜਾਵੇ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਇੱਥੇ ਵਸਾਇਆ ਜਾਵੇ। ਆਪ ਜੀ ਦਾ ਬਹੁਤ ਧੰਨਵਾਦ ਆ ਜੀ।
ਕੀ ਨਾਮ ਹੈ ਬਾਬਾ ਜੀ?
ਆਨੰਦ ਸਿੰਘ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇੱਥੇ ਪੰਤਾਲੀ ਸਾਲ ਮੈਨੂੰ ਬੈਠੇ ਨੂੰ ਹੋ ਗਿਆ,
ਜੀ।
ਪਰ ਮੈਂ ਤਾਂ ਬੋਲਿਆ ਨਹੀਂ ਜਾਂਦਾ ਹੁਣ। ਮੈਂ ਇੱਕ ਗਰੀਬ ਆਦਮੀ ਹਾਂ।
ਤੁਹਾਡੇ ਪਰਿਵਾਰ 'ਚ ਕਿੰਨੇ ਮੈਂਬਰ ਨੇ?
ਪਰਿਵਾਰ 'ਚ ਮੇਰੇ ਪਰਿਵਾਰ 'ਚ ਸਿਰਫ ਚਾਰ ਮੈਂਬਰ ਨੇ, ਛੇ ਛੇ ਮੈਂਬਰ ਆ।
ਤੇ ਉਹਨਾਂ ਚੋਂ ਕਮਾਉਣ ਵਾਲੇ ਕਿੰਨੇ ਕੁ ਨੇ?
ਕਮਾਉਣ ਵਾਲੇ, ਸੇਵਾ ਕਰਨ ਵਾਲੇ ਹੈ ਵੱਡਾ ਮੁੰਡਾ,
ਜੀ।
ਛੋਟਾ ਬਾਰਾਂ ਪੜ੍ਹਿਆ ਹੈ, ਕੋਈ ਗੱਡੀ ਗੁੱਡੀ ਚਲਾ ਲੈਂਦਾ।
ਮਤਲਬ ਕਿ ਕਮਾਈ ਦਾ ਸਾਧਨ ਇੰਨਾ ਨਹੀਂ ਹੈਗਾ?
ਨਹੀਂ, ਮੇਰਾ ਕਮਾਈ ਦਾ ਸਾਧਨ ਇਹੀ ਹੈ, ਮੈਂ ਇੱਕ ਬਿਮਾਰ ਆਦਮੀ ਹਾਂ,
ਜੀ।
ਅਧਰੰਗ ਹੋਇਆ ਹੋਇਆ, ਮੈਂ ਦਵਾਈ ਕਰਨੋਂ ਵੀ ਤੰਗ ਹਾਂ।
ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹ ਕਹਿੰਦੇ ਕਿ ਇੱਥੇ ਬੈਠੇ ਰਹਿੰਦੇ,
ਜੀ।
ਹੋਰ ਸਾਡੇ ਤੇ ਕੋਈ ਕੰਮ ਨਹੀਂ ਹੁੰਦਾ, ਨਾ ਹੀ ਤੁਰ ਹੁੰਦਾ।
ਜੀ।
ਇੱਕ ਇੱਥੇ ਆ ਕੇ ਬਹਿ ਜਾਂਦਾ, ਮਾੜਾ ਮੋਟਾ ਗਰੀਬ ਆਦਮੀ ਜਿਹੜਾ ਕੋਈ ਵਿਅਕਤੀਆਂ ਨੇ ਉਹਦੇ ਤੋਂ ਦਵਾਈ ਲਿਆਉਣਾ, ਬਸ ਇਹੀ ਇੰਨੇ ਕੁ ਕੰਮ ਹੈ।
ਜੀ।
ਇਹੀ ਬੇਨਤੀ ਹੈ ਸਾਡੀ ਕਿ ਗਰੀਬ ਆਦਮੀ ਨੂੰ ਬੈਠੇ ਰਹਿਣ ਦੇਣ।
ਜੀ।
ਮੇਰੀ ਬੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੇਰੇ ਬੱਚੇ ਵੀ ਹੈ ਨਹੀਂ ਗੇ, ਪੁੱਤ ਦੋਨੇ ਖਤਮ ਹੋ ਗਏ, ਬੰਦਾ ਵੀ ਖਤਮ ਹੋ ਗਿਆ।
ਹਾਂਜੀ।
ਮੈਂ ਪੋਤੇ ਪਾਲਦੀ ਹਾਂ, ਪੰਜ ਜੀਆਂ ਅਸੀਂ।
ਤੁਸੀਂ ਕਿੰਨੇ ਕੁ ਸਾਲਾਂ ਤੋਂ ਇੱਥੇ ਕਰ ਰਹੇ ਹੋ?
ਅਸੀਂ ਜੀ ਹੋ ਗਏ ਸਾਡੇ ਵੀ ਤੀਹ ਪੈਂਤੀ ਸਾਲ ਹੋ ਗਏ ਨੇਗੇ। ਪਹਿਲਾਂ ਮੁੰਡਾ ਕਰਦਾ ਸੀ, ਉਹ ਤੋਂ ਬਾਅਦ ਅਸੀਂ ਬੈਠ ਗਏ ਸੀਗੇ।
ਹੁਣ ਤੁਸੀਂ ਇਕੱਲੇ ਕੰਮ ਕਰ ਰਹੇ ਹੋ?
ਹਾਂਜੀ, ਪੰਜ ਅਸੀਂ ਪੰਜ ਜੀ ਰੋਟੀ ਇੱਥੋਂ ਹੀ ਖਾਂਦੇ ਹਾਂ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਵੀ ਬਸ ਇਹੀ ਬੇਨਤੀ ਆ ਸਾਡੀ, ਅਸੀਂ ਦੁਕਾਨਾਂ ਇੱਥੇ ਹੀ ਰਹਿ ਜਾਣ ਸਾਡੀਆਂ। ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਜਸਵੀਰ ਸਿੰਘ ਗੜ੍ਹੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਨਾ ਇੱਥੋਂ ਉਠਾਲਿਆ ਜਾਵੇ। ਆਹ ਦੇਖੋ ਜੀ, ਅਸੀਂ ਪੰਜਾਹ ਪੰਜਾਹ ਰੁਪਏ ਦਾ ਖਿਡੌਣੇ ਵੇਚ ਕੇ ਗੁਜ਼ਾਰਾ ਕਰਦੇ ਹਾਂ। ਸਾਡਾ ਇਹਦੇ ਉੱਤੇ ਹੀ ਸਾਰਾ ਬੱਚਿਆਂ ਦਾ ਪਾਲਣ ਪੋਸ਼ਣ ਹੁੰਦਾ ਜੀ।
ਤੁਹਾਡੇ ਪਰਿਵਾਰ 'ਚ ਕਿੰਨੇ ਮੈਂਬਰ ਨੇ?
ਸਾਡੇ ਹੈਗੇ ਜੀ ਛੇ।
ਮਤਲਬ ਤੁਸੀਂ ਇਕੱਲੇ ਹੀ ਹੋ ਪਰਿਵਾਰ 'ਚ?
ਹਾਂਜੀ ਹਾਂਜੀ, ਮੈਂ ਇਕੱਲਾ ਕਮਾਉਣ ਵਾਲਾ।
ਇਹ ਸਨ ਇੱਥੋਂ ਦੇ ਲੋਕ ਜਿਹੜੇ ਕਿ ਖੋਖੇ ਦੁਕਾਨਾਂ ਚਲਾ ਰਹੇ ਨੇ। ਸੌ ਤੋਂ ਲਗਭਗ ਸੌ ਤੋਂ ਜ਼ਿਆਦਾ ਹੀ ਗਿਣਤੀ ਆ ਜਿਹੜੀ ਇੱਥੇ ਦੱਸੀ ਜਾ ਰਹੀ ਆ। ਤੇ ਇੱਕ ਹੋਰ ਗੱਲ ਅਸੀਂ ਸਾਂਝੀ ਕਰ ਦਿੰਦੇ ਦਰਸ਼ਕਾਂ ਨਾਲ ਕਿ ਜੋ ਜਸਵੀਰ ਸਿੰਘ ਗੜ੍ਹੀ ਨੇ, ਉਹ ਜਦੋਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਹੁੰਦੇ ਸੀ ਤਾਂ ਉਹ ਲਗਾਤਾਰ ਜਿਹੜੇ ਐੱਸ ਸੀ ਕੈਟਾਗਰੀ ਨਾਲ ਸੰਬੰਧਿਤ ਲੋਕ ਸਨ, ਉਹਨਾਂ ਦੇ ਮੁੱਦਿਆਂ ਨੂੰ ਚੱਕਦੇ ਸੀ ਤੇ ਐੱਸ ਸੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਹੁੰਦੇ ਸੀ ਉਸ ਟਾਈਮ ਦੇ, ਉਹਨਾਂ ਨੂੰ ਉਹ ਗੁਹਾਰ ਲਗਾਉਣ ਦੀ ਕੋਸ਼ਿਸ਼ ਕੋਸ਼ਿਸ਼ ਕਰਦੇ ਸੀ। ਪਰ ਹੁਣ ਉਹ ਆਪ ਐੱਸ ਸੀ ਕਮਿਸ਼ਨ ਦੇ ਚੇਅਰਮੈਨ ਨੇ ਤੇ ਉਹਨਾਂ ਕੋਲ ਇੱਕ ਮੌਕਾ ਵਾ ਲੋਕਾਂ ਦੀ ਆਵਾਜ਼ ਬਣਨ ਦਾ, ਇਮਤਿਹਾਨ ਉਹਨਾਂ ਦਾ ਇਹ ਚੱਲ ਰਿਹਾ ਵਾ। ਸੋ ਅਸੀਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ 'ਚ ਕਿ ਇਸ ਦਾ ਜਿਹੜਾ ਹੱਲ ਆ ਉਹ ਕੀ ਨਿਕਲਦਾ। ਅਸੀਂ ਅਦਾਰਾ ਦੇਸ਼ ਦੁਨੀਆ ਵੀ ਇਹਨਾਂ ਦੇ ਪੂਰੇ ਨਾਲ ਆ, ਇਹਨਾਂ ਦਾ ਪੂਰਾ ਸਹਿਯੋਗ ਕਰਾਂਗੇ ਜਿੰਨਾ ਸਾਡੇ ਤੋਂ ਹੋ ਸਕਦਾ। ਤਦ ਤੱਕ ਤੁਸੀਂ ਇਜਾਜ਼ਤ ਦਿਓ ਤਾਂ ਸਾਨੂੰ, ਅਸੀਂ ਹੋਰ ਕਿਸੇ ਨਾ ਕਿਸੇ ਮੁੱਦੇ ਨੂੰ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ।